ਬਠਿੰਡਾ ਦੇ ਪਿੰਡ ਬਹਿਮਣ ਦੀਵਾਨਾ ਤੋਂ ਜੰਗੀਰਾਣਾ ਵਿਖੇ ਵਿਆਹੀ ਇੱਕ ਨਵਵਿਆਹੁਤਾ ਦੀ ਹੋਈ ਮੌਤ। ਪਰਿਵਾਰਕ ਮੈਂਬਰਾਂ ਨੇ ਸਹੁਰਾ ਪਰਿਵਾਰ ਤੇ ਲਗਾਏ ਮਾਰ ਦੇਣ ਦੇ ਦੋਸ਼ ਅਤੇ ਇਨਸਾਫ ਨਹੀਂ ਮਿਲਿਆ ਤਾਂ ਅੱਜ ਪਹੁੰਚ ਗਏ ਐਸਐਸਪੀ ਦਫ਼ਤਰ ਅਤੇ ਇਹਨਾਂ ਵੱਲੋਂ ਕਿਸਾਨ ਯੂਨੀਅਨ ਦਾ ਸਾਥ ਲੈ ਕੇ ਦਿੱਤਾ ਗਿਆ ਧਰਨਾ। ਮਾਮਲਾ ਲਗਭਗ ਡੇਢ ਕੁ ਮਹੀਨਾ ਪਹਿਲਾਂ ਦਾ, ਜਿੱਥੇ ਜੰਗੀਰਾਣਾ ਵਿਖੇ ਇੱਕ ਲੜਕੀ ਦੀ ਮੌਤ ਹੋ ਗਈ ਸੀ ਅਤੇ ਇਸ ਲੜਕੀ ਦਾ ਦੱਸਿਆ ਜਾ ਰਿਹਾ ਕਿ ਵੀਜ਼ਾ ਆਇਆ ਹੋਇਆ ਸੀ, ਇਹ ਬਾਹਰ ਜਾਣਾ ਚਾਹੁੰਦੀ ਸੀ, ਲੇਕਿਨ ਪਰਿਵਾਰਕ ਮੈਂਬਰਾਂ ਨੇ ਸਹੁਰਾ ਪਰਿਵਾਰ ਤੇ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਉਹਨਾਂ ਸਹੁਰਾ ਪਰਿਵਾਰ ਵੱਲੋਂ ਉਹਨਾਂ ਦੀ ਲੜਕੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਜਿਸ ਨੂੰ ਲੈ ਕੇ ਥਾਣਾ ਆਨੰਦਗੜ੍ਹ ਵਿਖੇ ਭਾਵੇਂ ਮਾਮਲਾ ਦਰਜ ਕਰਕੇ ਤਿੰਨ ਨੂੰ ਗ੍ਰਿਫਤਾਰ ਕੀਤਾ ਗਿਆ, ਲੇਕਿਨ ਲੇਕਿਨ ਨਨਾਣ ਦੀ ਹਜੇ ਤੱਕ ਗ੍ਰਿਫਤਾਰੀ ਨਹੀਂ ਹੋਈ, ਜਿਸ ਨੂੰ ਲੈ ਕੇ ਅੱਜ ਪਰਿਵਾਰਕ ਮੈਂਬਰਾਂ ਵੱਲੋਂ ਅਮ, ਅੱਜ ਕਿਸਾਨ ਯੂਨੀਅਨ ਦਾ ਸਾਥ ਪਕਿਆ ਗਿਆ ਤੇ ਉਹਨਾਂ ਵੱਲੋਂ ਬਠਿੰਡਾ ਦੇ ਐਸਐਸਪੀ ਦਫ਼ਤਰ ਪਹੁੰਚ ਗਏ। ਐਸਐਸਪੀ ਦੇ ਦਫ਼ਤਰ ਦੇ ਬਾਹਰ ਹੀ ਧਰਨਾ ਲਗਾ ਦਿੱਤਾ ਗਿਆ। ਇਸ ਨੂੰ ਲੈ ਕੇ ਅੱਜ ਪੁਲਿਸ ਵੱਲੋਂ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਸੀਆਈਏ ਦੇ ਟੀਮਾਂ ਲਗਾ ਦਿੱਤੀਆਂ ਗਈਆਂ ਹਨ ਤੇ ਜਲਦੀ ਹੀ ਇਹ ਲੜਕੀ ਹੈ ਜਿਹੜੀ ਉਸ ਮ੍ਰਿਤਕ ਲੜਕੀ ਦੇ ਨਨ- ਆਪਣੀ ਨਨਾਣ ਹੈ, ਉਸ ਨੂੰ ਵੀ ਉਹਨਾਂ ਵੱਲੋਂ ਗ੍ਰਿਫਤਾਰ ਕੀਤਾ ਜਾਵੇਗਾ। ਆਓ ਉਸ ਨੂੰ ਸੁਣਾਉਂਦੇ ਹਾਂ ਕੀ ਹੈ ਪੂਰਾ ਮਾਮਲਾ ਤੇ ਕੀ ਕਹਿੰਦੇ ਨੇ ਇਸ ਸੰਬੰਧੀ ਪੁਲਿਸ ਅਧਿਕਾਰੀ ਤੇ ਕਿਸਾਨ ਯੂਨੀਅਨ ਦੇ ਆਗੂ ਤੇ ਪਰਿਵਾਰਕ ਮੈਂਬਰ।
ਗੱਲ ਹੋਈ ਆ ਤੇ ਅਸੀਂ ਦੋ ਦਿਨ ਦਾ ਟਾਈਮ ਮੰਗਿਆ, ਕੱਲ ਤੇ ਪਰਸੋਂ ਦਾ, ਤੇ ਇਹੀ ਕਹਿਣਾ ਚਾਹੁੰਦੇ ਕਿ ਸ਼ਾਇਦ ਉਹ ਤੋਂ ਪਹਿਲਾਂ ਹੀ ਫੜ ਲਈਏ। ਇਹਦੇ ਦੋ ਦਿਨਾਂ ਦੇ ਅੰਦਰ ਅੰਦਰ ਜਿਹੜੀ ਆਪਾਂ ਆਪਣੀ ਅਕਿਊਜ਼ਡ ਹੈਗੀ ਉਹਨੂੰ ਫੜ ਕੇ ਤੇ ਅਸੀਂ ਅਰੈਸਟ ਪਾ ਲਾਂਗੇ। ਸੀਆਈਏ ਸਟਾਫ ਦੀ ਵੀ ਡਿਊਟੀ ਲਗਾਤੀ ਨਾਲੋਂ ਨਾਲ ਹੀ, ਉਹਨਾਂ ਦੀ ਲਾਤੀ ਨਾਲ, ਤਾਂ ਜੋ ਜਲਦੀ ਹੋ ਜਾਏਗਾ, ਹਨਾ ਜੀ।
ਆ ਕੇ ਫਿਰ ਅੱਖਾਂ ਦੇ ਮੂਹਰੇ ਪਾਤੀ ਰੇੜੀ ਦੇ ਵਿੱਚ ਉਹਨੇ ਵੀ ਦੋ ਮਿੰਟਾਂ 'ਚ, ਤੇ ਉਹਨਾਂ ਦੀ ਕੁੜੀ ਆ ਗਈ ਤੇ ਮੇਰੀ ਕੁੜੀ ਨਹੀਂ ਸੀਗੀ। ਪੱਚੀ ਸਾਲਾਂ ਦੀ ਕਰਕੇ ਮੈਂ ਗਰੀਬੀ ਲਾਭ ਦੇ ਵਿੱਚ ਪੜ੍ਹਾਈ ਲਿਖਾਈ ਜਿੰਨਾ ਮੈਂ ਹੋਇਆ ਮੈਂ ਕਰਿਆ।
ਸਪੀਡ ਕਰ ਲਿਓ।
ਫੋਟੋ ਕੁੜੀ
ਉਹ ਵੱਡੇ ਲਾ ਤੁਹਾਨੂੰ ਆਖਿਆ ਸੀ ਵੱਡੀਆਂ ਨਾ ਫੋਟੋਆਂ ਦੋ ਤਿੰਨ ਬਣਾਉਣੀਆਂ ਸੀ।
ਜਿਹੜੀ ਫਰਾਰ
ਹਾਂ।
ਇਹ ਫਰਾਰ ਆ, ਉਹਦੀ ਵੀ ਤੇ ਇਹਦੀ ਵੀ ਹੋਣੀ ਹੈ ਨਾ, ਉਹਨਾਂ ਦੀ ਕਵਰੇਜ ਕਰਵਾਓ, ਇਹ ਪੱਤਰਕਾਰ ਸਾਹਿਬ ਆਏ।
ਆਪਣੀ ਕੁੜੀ ਆ ਜੀ, ਆਪਣੀ ਕੁੜੀ ਆ। ਇਹ ਨਹੀਂ ਆਪਾਂ ਵਿਖਾਉਣੀ, ਆਪਣੀ ਕੁੜੀ ਦੀ ਵਿਖਾਓ।
ਭੈੜੀ ਹਾਲਤ ਨਾ ਮਾਰੀ, ਪਤਾ ਨਹੀਂ ਮੇਰੇ ਜਵਾਕ ਨੇ ਕਿਹੜੇ ਰੋਗ ਸਾਬਤ ਕਰਕੇ ਮਾਰੀ।
ਦੇਖੋ ਜੀ, ਅਸੀਂ ਪਰਿਵਾਰ ਨਾਲ ਆਏ ਆ, ਜਦੋਂ ਇਹ ਸਹਿਮਤ ਹੋ ਜਾਣਗੇ, ਕਿਉਂਕਿ ਸਾਡਾ ਜਿਉਂਦੇ ਵੀ ਮਾਮਲਾ ਚੱਲੀ ਜਾਂਦਾ, ਤੁਹਾਨੂੰ ਵੀ ਪਤਾ, ਪਰ ਕੀ ਕਰੀਏ, ਇੱਧਰ ਅਸੀਂ ਹੁਣ ਜਵਾਬ ਨਹੀਂ ਦੇ ਸਕਦੇ, ਘਟਨਾ ਹੀ ਉਹੋ ਜਿਹੀ ਘਟੀ ਹੈ। ਜਦੋਂ ਇਹ ਪਰਿਵਾਰ ਨੂੰ ਰਾਜੀ ਕਰ ਲਓਗੇ ਤੁਸੀਂ, ਅਸੀਂ ਜਾ ਵੜਾਂਗੇ, ਨਹੀਂ ਓਨਾ ਚਿਰ ਅਸੀਂ ਇੱਥੇ ਹੀ ਸਾਨੂੰ ਮਜਬੂਰ ਹੋਣਾ ਬੈਠਣਾ ਪਊ।
ਚਲੋ ਮਾਤਾ ਜੀ, ਮੇਰੀ ਇਹ ਬੇਨਤੀ ਹੈਗੀ ਕਿ ਅਸੀਂ ਤੁਹਾਨੂੰ ਬੀਬੀ ਨੂੰ ਦੇਖੋ ਬਚਾਉਣ ਦਾ ਸਾਨੂੰ ਕੋਈ ਸ਼ੌਂਕ ਨਾ ਹੀ ਸਾਡੀ ਡਿਊਟੀ ਹੈ।
ਮੈਂ ਤਾਂ ਜੀ ਇਹੀ ਕਹੂੰ ਸ਼ੌਂਕੀ ਹੈ ਜਿਹੜਾ ਡੂਢ ਮਹੀਨਾ ਹੋ ਗਿਆ ਕਿਸੇ ਨੇ ਉਹਦੇ ਮਗਰ ਫਾੜਤੀ ਨਹੀਂ ਕਰੀ ਜੀ।
ਕਈ ਵਾਰੀ ਨਾ ਮਾਤਾ ਜੀ ਟਾਈਮ ਕਈ ਸੇ ਚੀਜ਼ ਨੂੰ ਲੱਗ ਜਾਂਦਾ ਹੁੰਦਾ ਹੈਗਾ, ਸੋ ਉਹ ਕਰਦੇ ਪਏ ਆ।
ਹੋਰ ਤਾਂ ਕੁਝ ਨਹੀਂ ਲੱਗਦਾ।
ਜਦੋਂ ਅਸੀਂ ਉਹਨੇ ਸਾਨੂੰ ਇੱਕ ਦੋ ਦਿਨਾਂ ਦਾ ਕਹਿ ਕੇ ਮੋੜ ਦਿੰਦੇ।
ਠੀਕ ਹੈ, ਕਈ ਮੰਨ ਲੈਂਦੇ ਹਾਂ ਸੋ ਸਾਡੀ ਇੰਨੀ ਕੁ ਬੇਨਤੀ ਹੈਗੀ ਹੈ ਕਿ ਮੈਂ ਉਹਨਾਂ ਦੀ ਡਿਊਟੀ ਲਾਈ ਹੈ, ਮੈਂ ਸੀਆਈਏ ਵਾਲੇ ਵੀ ਭੇਜੇ ਆ।
ਇਹ ਸਰ ਮਾਮਿਆਂ ਨੇ ਜ਼ਿੰਮੇਵਾਰੀ ਲਈ।
ਅਸੀਂ ਤੁਹਾਨੂੰ ਇੱਕ ਹੋ ਸਕਦਾ ਸ਼ਾਮ ਤੱਕ ਹੀ ਫੜ ਕੇ ਦੇ ਦਈਏ।
ਮਾਮਿਆਂ ਨੇ ਜ਼ਿੰਮੇਵਾਰੀ ਲਈ ਜੀ, ਉਹ ਕਹਿੰਦੇ ਅਸੀਂ ਪੇਸ਼ ਕਰ ਦਿਆਂਗੇ।
ਸੋ ਬੇਨਤੀ
ਐਸਐਚਓ ਸਾਹਿਬ ਸਾਨੂੰ ਕਹਿੰਦੇ ਕਿ ਦੋ ਵਜੇ ਤੱਕ ਫੜ ਲਾਂਗੇ।
ਇਹ ਨਾ ਕੰਮ ਤੁਸੀਂ ਨਾ
ਵਿਸ਼ਵਾਸ।
ਅਖੀਰ ਤਾਂ ਪੁਲਿਸ ਨੇ ਹੀ ਫੜਨੀ ਹੈ ਨਾ। ਤੁਸੀਂ ਹੁਣ ਕਹਿੰਦੇ ਕਿ ਐਸਐਚਓ ਤੇ ਨਹੀਂ ਆਪਾਂ ਨੂੰ ਕੋਈ ਯਕੀਨ ਹੈਗਾ ਜੀ। ਤੇ ਮੈਂ ਕਹਿ ਰਿਹਾ ਕਿ ਮੈਂ ਸੀਆਈਏ ਦੀ ਇਹੀ ਡਿਊਟੀ ਲਾ ਦਿੱਤੀ ਹੈ, ਤੁਹਾਨੂੰ ਉਹ ਲੜਕੀ ਫੜ ਕੇ ਦੇ ਦਿੰਦੇ ਆ। ਪਰ ਬੇਨਤੀ ਇੰਨੀ ਕਿ ਇਹ ਚੀਜ਼ਾਂ ਦੇ ਐਕਸਟ੍ਰੀਮ ਸਟੈਪ ਤੇ ਤਾਂ ਲਈਏ ਨਾ ਕਿ ਸਾਰੀ ਜਿਹੜੇ ਸਾਰੇ ਜਰੀਏ ਖਤਮ ਹੋ ਜਾਣ।
ਸਾਡੇ ਲਈ ਤਾਂ ਫਿਰ ਖਤਮ ਹੀ ਹੈ, ਸਾਡੀ ਕਿਤੇ ਕੋਈ ਸੁਣਦਾ ਹੀ ਨਹੀਂਗਾ।
ਜਦੋਂ ਅਸੀਂ ਕਹਿ ਰਹੇ ਹਾਂ, ਤੁਸੀਂ ਇਸ ਚੀਜ਼ ਨੂੰ ਮੰਨੋ।
ਉਹ ਤਾਂ ਉੱਤੇ ਜਦੋਂ ਅਸੀਂ
ਉਹ ਮੇਰੀ ਧੀ ਦਾ
ਜਦੋਂ ਅਸੀਂ ਲੱਖ ਦੀ ਜੱਟ ਬੋਲੀ ਉਦੋਂ ਫੜੇ।
ਕਰ ਲਓ ਜੀ, ਪਰਿਵਾਰ ਨਾਲ ਸਹਿਮਤੀ, ਸਾਡਾ ਤਾਂ ਕੀ ਹੈ, ਇੱਥੇ ਨਾਲ ਹੀ ਆ ਤੁਹਾਡੇ।
ਫੜੇ ਹੀ ਨਹੀਂਗਾ, ਕੋਈ ਗੱਲ ਨਹੀਂ ਗਿਆ।
ਮੈਡਮ ਨੇ ਸਾਨੂੰ ਤਿੰਨ ਵਾਰੀ ਭਰੋਸਾ ਦਿੱਤਾ ਜੀ ਮੈਡਮ ਨੇ, ਕਹਿੰਦੇ ਵੀ ਦੋ ਦਿਨ ਦਿਓ ਸਾਨੂੰ, ਅਸੀਂ ਫੜ ਲੈਣੇ ਆ। ਤੇ ਸਰ ਤਿੰਨ ਵਾਰੀ ਦੋ ਦੋ ਦਿਨ ਲਾਏ ਜੀ, ਤੇ ਆਹ ਅੱਜ ਘੱਟੋ ਘੱਟ ਵੀਹ ਦਿਨ ਹੋ ਗਏ ਜੀ ਉਹ ਗੱਲ।
ਫੜਨੀ ਨਹੀਂ ਗਏ, ਕੋਈ ਨਹੀਂ ਫੜਨ ਗਿਆ ਗਾ ਉਹਨੂੰ।
ਆ ਰਿਹਾ ਉਹ ਗਿਆ ਇਸੇ ਚੱਕਰ।
ਅਸੀਂ ਜਾਂਦੇ ਜੁੰਦੇ ਨਹੀਂ ਅੱਜ ਇੱਥੋਂ।
ਮੈਨੂੰ ਤਾਂ ਫੋਨ ਆ ਗਿਆ ਜੀ ਸਾਢੇ ਕੁ ਸੱਤ ਵਜੇ, ਕਹਿੰਦੇ ਵੀ ਕੁੜੀ ਦਾ ਬਲੱਡ ਘਟ ਗਿਆ ਤੇ ਵੀ ਗੁੰਮ ਹੋ ਗਈ, ਗਿੱਦੜਬਾਹੇ ਲੈ ਕੇ ਜਾਂਦੇ ਹੈਗੇ, ਵੀ ਤੁਸੀਂ ਉੱਥੇ ਆ ਜਾਓ। ਉੱਥੇ ਅਸੀਂ ਉਹਦੀ ਉੱਠ ਗਏ, ਬਸ ਵੀਹ ਪੱਚੀ ਮਿੰਟਾਂ ਦੇ ਵਿੱਚ ਉੱਠ ਗਏ। ਵੀਹ ਪੱਚੀ ਮਿੰਟਾਂ 'ਚ ਜਦੋਂ ਅਸੀਂ ਗਏ, ਸਾਡੇ ਜਾਂਦਿਆਂ ਤਾਂ ਕੁੜੀ ਖਤਮ ਸੀਗੀ। ਸੁਣਨ ਚ ਆਇਆ ਡਾਕਟਰ ਤੇ ਵੀ ਇਹ ਘਰੇ ਹੀ ਮੁੱਕੀ ਵੀ ਸੀਗੀ, ਮੁੱਕੀ ਨੂੰ ਜੀ ਘਰੇ ਲੈ ਕੇ ਘਰੋਂ ਲੈ ਕੇ ਆਂਦਾ ਹੈਗਾ। ਬਸ ਇੰਨੀ ਗੱਲ ਮੇਰੇ ਤਾਂ ਕੋਲੇ ਹੋਈ ਹੈ ਜੀ।
ਕਿਹੜਾ ਪਿੰਡ ਆ ਤੁਹਾਡਾ?
ਮੇਰਾ ਪਿੰਡ ਬਹਿਮਣਾ ਜੀ, ਬਹਿਮਣਾ ਜੰਗੀਰਾਂ ਨੇ ਵਿਆਹੀ ਸੀ ਜੀ।
ਕਿੰਨੇ ਦਿਨ ਹੋ ਗਏ ਇਸ ਗੱਲ ਨੂੰ?
ਤੇ ਡੇਢ ਮਹੀਨੇ ਤੋਂ ਉੱਤੇ ਹੋ ਗਏ, ਹਾਂ, ਡੇਢ ਮਹੀਨੇ ਤੋਂ ਉੱਤੇ ਹੋ ਗਿਆ ਜੀ।
ਅੱਜ ਵੀ ਧਰਨਾ ਲਗਾਇਆ ਗਿਆ, ਕੀ ਕਾਰਨ, ਕਿਉਂ ਧਰਨਾ ਲਗਾਇਆ?
ਤੇ ਸੁਣਵਾਈ ਨਹੀਂ ਹੁੰਦੀ ਜੀ, ਫੜਦੇ ਨਹੀਂ ਕੁੜੀ ਨੂੰ, ਫੜਦੇ ਨਹੀਂਗੇ। ਉਹੀ ਜੀ ਮੇਰੀ ਧੀ ਦੀ ਕਾਤਲ ਆ ਗਈ, ਉਸ ਉਹਨੂੰ ਫੜਦੇ ਨੀ ਗੇ, ਬਾਹਰ ਖੁੱਲੀ ਫਿਰਦੀ ਹੈਗੀ ਉਹ, ਉਹੀ ਮੇਰੀ ਧੀ ਦੀ ਕਾਤਲ ਹੈਗੀ। ਹਾਂਜੀ।
ਜਿਹੜੀ ਲੈਣੀ ਆ ਉਹਦਾ ਲੜਕੀ ਦਾ ਰੋਲ ਕੀ ਹੈ? ਕੀ ਰੋਲ ਕੀ ਹੈ?
ਕਸੂਰ ਜੀ ਮਾਰਿਆ ਗਾ ਜੀ, ਮਾਰੀ ਉਹਨੇ ਨਾਲ ਲੱਗ ਕੇ। ਹਾਂ, ਮਾਰੀ ਆ।
ਗਲਾ ਘੋਟ ਕੇ ਮਾਰੀ ਆ।
ਉਹਨਾਂ ਦੇ ਸੀ।
ਹਜੇ ਤੱਕ ਉਹ ਫੜੀ ਨਹੀਂ ਗਈ।
ਮਿਲੇ ਸੀ ਜੀ, ਪੁਲਿਸ ਕਹਿ ਦਿੰਦੀ ਆ ਕਿ ਵੀ ਦੋ ਦਿਨ ਦੇ ਦਿੰਦੀ ਆ, ਦੋ ਦਿਨ ਦੇ ਦੋ, ਫੜਦੇ ਆ, ਅੱਜ ਫੜਦੇ ਆ, ਸਵੇਰੇ ਫੜਦੇ ਆ, ਡੂਢ ਮਹੀਨਾ ਹੋਏਗਾ ਜੀ, ਕੋਈ ਸੁਣਵਾਈ ਨਹੀਂ।
ਉਹ ਵੀ ਨਹੀਂ ਨਾਲ ਵਿੱਚ ਉਹ ਵੀ ਲਗਾਉਂਦਾ ਪੁਲਿਸ ਵੀ।
ਅੱਜ ਜੀ ਹੁਣ ਦੋ ਦਿਨਾਂ ਦਾ ਫੇਰ ਟਾਈਮ ਲੈ ਲਿਆ ਵੀ ਦੋ ਦਿਨਾਂ ਚ ਵੀ ਪੇਸ਼ ਕਰਦੇ ਆ। ਹੁਣ ਦੇਖੋ, ਕੋਈ ਮੈਨੂੰ ਵਿਸ਼ਵਾਸ ਨਹੀਂ ਕਿਸੇ ਤੇ ਵੀ, ਜਦੋਂ ਡੂਢ ਮਹੀਨਾ ਹੋ ਗਿਆ ਦੋ ਦਿਨਾਂ
ਜਦੋਂ ਵੀ ਅਸੀਂ ਆਉਂਦੇ ਆ, ਜਦੋਂ ਵੀ ਅਸੀਂ ਆਉਂਦੇ ਆ।
ਮੇਰਾ ਨਾਮ ਕਿਰਪਾਲ ਸਿੰਘ, ਬੀਕੇਯੂ ਏਕਤਾ ਉਗਰਾਹਾਂ, ਬਠਿੰਡੇ ਬਲਾਕ ਦਾ ਮੈਂ ਜਨਰਲ ਸੈਕਟਰੀ ਹਾਂ।
ਅੱਜ ਜਿਹੜਾ ਜਿਹੜੀ ਤਕਰੀਬਨ ਪੰਜਾਹ ਦਿਨ ਦੇ ਬੀਤਣ ਦੇ ਬਾਵਜੂਦ ਜਿਹੜਾ ਬਹਿਮਣ ਦੀਵਾਨੇ ਦੀ ਗੁੱਡੀ ਸੀਗੀ, ਜੰਗੀ ਰਾਣੇ ਵਿਆਹੀ ਹੋਈ ਸੀ, ਸਾਲ ਕੁ ਪਹਿਲਾਂ ਦੀ ਗੱਲ ਹੈ ਇਹ, ਤੇ ਉਹਦਾ ਪੰਜਾਹ ਦਿਨ ਹੋ ਗਏ ਜਾਨੀ ਮਰਡਰ ਕਰੇ ਨੂੰ, ਉਹਦੀ ਹੱਤਿਆ ਕਰਤੀ। ਚਾਰ ਪਰਿਵਾਰ ਦੇ ਜੀ ਆ ਉਹ ਜੰਗੀ ਰਾਣੇ ਦੇ, ਤੇ ਤਿੰਨਾਂ ਨੂੰ ਅਰੈਸਟ ਪਾਤੀ। ਚੌਥੇ ਜਿਹੜੀ ਉਹਦੀ ਨਨਾਣ ਆ, ਜਿਹੜੀ ਕੁੜੀ ਦੀ ਹੱਤਿਆ ਕਰੀ ਸੀ, ਉਹਨੂੰ ਹਜੇ ਤਾਈਂ ਜਾਣੀ ਉਹ ਬਾਹਰ ਆ ਤੇ ਲਗਾਤਾਰ ਜਾਣੀ ਆਏ ਖੁੱਲ੍ਹ ਦਿੱਤੀ ਹੋਈ ਆ ਪ੍ਰਸ਼ਾਸਨ ਵੱਲੋਂ ਜੀ। ਅਸੀਂ ਇਹ ਕਹਿਣਾ ਹੋਵੇ ਠੀਕ ਆ, ਵਾਪਸ ਨਹੀਂ ਆਉਂਦਾ ਧੀ ਪੁੱਤ, ਜਿਹੜੀ ਕਹਾਣੀ ਬਣ ਗਈ, ਪਰ ਫੌਰੀ ਇਹ ਪਰਿਵਾਰ ਨੂੰ ਨਾਲ ਦੀ ਨਾਲ ਇਨਸਾਫ ਮਿਲਣਾ ਚਾਹੀਦਾ। ਅਸੀਂ ਅਰੈਸਟ ਪਾਉਂਦੇ ਗਾ, ਕਾਨੂੰਨੀ ਪ੍ਰਕਿਰਿਆ ਕੀ ਹੁੰਦੀ ਆ ਉਹਦਾ ਨਹੀਂ ਸਾਨੂੰ ਬਾਹਲਾ ਕੋਈ ਰੌਲਾ ਸਾਡਾ। ਅਸੀਂ ਕਹਿੰਦੇ ਆ ਫੌਰੀ ਅਰੈਸਟ ਤਾਂ ਪਾਈ ਜਾਵੇ ਨਾ, ਜਿਹੜਾ ਦੋਸ਼ੀ ਆ ਨਾਮਜ਼ਦ ਕਰਿਆ, ਪਰਚੇ 'ਚ ਨਾਂ ਉਹਦਾ ਬਲਜਿੰਦਰ ਕੌਰ ਦਾ, ਉਹਨੂੰ ਹਲੇ ਤਾਈਂ ਜਾਣੀ ਅਰੈਸਟ ਨਹੀਂ ਪਾਈ ਉਹਦੀ। ਹੁਣ ਅੱਜ ਜਾਣੀ ਇੱਥੇ ਵੱਡੇ ਇਕੱਠ 'ਚ ਅਸੀਂ ਆਏ ਆ ਦੁਬਾਰੇ, ਕਿਉਂਕਿ ਤਿੰਨ ਪੰਜ ਦਿਨ ਹੋ ਗਏ, ਦੋ ਦਿਨਾਂ ਦਾ ਭਰੋਸਾ ਉਦੋਂ ਦਿੱਤਾ ਸੀ, ਅਸੀਂ ਦੋ ਦਿਨ ਲੰਘਾ ਕੇ ਪੰਜਵੇਂ ਦਿਨ ਫੇਰ ਆਏ ਆ। ਹੁਣ ਵੀ ਇਸ ਤਰ੍ਹਾਂ ਹੀ ਆ, ਦੋ ਦਿਨਾਂ ਦਾ ਭਰੋਸਾ ਦਿੱਤਾ, ਤੀਜੇ ਦਿਨ ਅਸੀਂ ਸਾਡੀ ਬੇਨਤੀ ਹੋਊਗੀ, ਕਿਉਂਕਿ ਅਸੀਂ ਪਰਿਵਾਰ ਨੂੰ ਕੋਈ ਮੂੰਹ ਦਿਖਾਉਣ ਜੋਗਰੇ ਨਹੀਂ, ਕਿਉਂਕਿ ਜਥੇਬੰਦੀ ਆ, ਜੇ ਅਸੀਂ ਇਹੋ ਜਿਹੇ ਕੰਮ ਵਾਸਤੇ ਖੜਾਂਗੇ ਨਾ ਫਿਰ ਸਾਥੋਂ ਕਰਾਉਣਾ ਕੀ ਆ ਕਿਸੇ ਨੇ। ਅਸੀਂ ਦੋ ਦਿਨ ਵੇਟ ਕਰਕੇ ਹੋਰ ਤੀਜੇ ਦਿਨ ਜਾਣੀ ਇੱਥੇ ਹੀ ਆਵਾਂਗੇ, ਫਿਰ ਲਗਾਤਾਰ ਇਹਨੂੰ ਜਾਣੀ ਚਲਾਵਾਂਗੇ ਜੇ ਹਜੇ ਤਾਈਂ ਵੀ ਇਨਸਾਫ ਨਾ ਮਿਲੇ। ਬਿਲਕੁਲ ਜੀ, ਉਹਦਾ ਆਫਰ ਲੈਟਰ ਆਇਆ ਸੀ, ਪੜ੍ਹਾਈ ਬਹੁਤ ਕਰੀ ਸੀ, ਦੋ ਦਿਨ ਪਹਿਲਾਂ ਆਫਰ ਲੈਟਰ ਆਇਆ ਸੀ, ਉਹਨੇ ਬਾਹਰ ਜਾਣਾ ਸੀ। ਜਾਂ ਕੋਈ ਦਹੇਜ ਦਾ ਮਾਮਲਾ ਸੀਗਾ, ਕਿਉਂਕਿ ਲਵ ਮੈਰਿਜ ਦੇ ਮਾਮਲੇ ਇਹੋ ਜਿਹੇ ਹੁੰਦੇ ਆ, ਉਹ ਕੇਰਾਂ ਤਾਂ ਉਹ ਭਾਵੁਕ ਹੁੰਦੇ ਹੁੰਦੇ ਆ ਆਪਦੇ ਉਸ ਗੇੜ 'ਚ, ਉਦੋਂ ਬਾਅਦ ਫਿਰ ਉਹ ਮੰਗ ਕਰਦੇ ਆ ਵੀ ਸਾਨੂੰ ਭਾਈ ਦਹੇਜ ਵੀ ਪੂਰਾ ਦਿੱਤਾ ਜਾਵੇ, ਜਾਣੀ ਇਹੋ ਜਿਹੀਆਂ ਗੱਲਾਂ ਨੂੰ ਲੈ ਕੇ ਕੁਛ ਇਹ ਮਾਮਲਾ ਸੀਗਾ। ਹਾਂ, ਲਵ ਮੈਰਿਜ ਹੋਈ ਸੀ, ਪਰ ਦੁੱਖ ਦੀ ਗੱਲ ਇਹ ਹੈ ਵੀ ਆਏ ਕਿਸੇ ਦੀ ਆਤਮ ਹੱਤਿਆ ਕਰ ਦੇਣੀ ਹੈ, ਦਿਨੋਂ ਦਿਨ ਇਸ ਗੱਲਾਂ ਨੂੰ ਬੜਾਵਾ ਮਿਲ ਰਿਹਾ। ਜੇ ਇੱਥੇ ਨੱਥ ਪ੍ਰਸ਼ਾਸਨ ਨੇ ਨਾ ਪਾਈ ਤਾਂ ਇਹ ਗੱਲਾਂ ਆਮ ਹੀ ਬਣ ਜਾਣਗੀਆਂ, ਆਮ ਬਣੀਆਂ ਹੀ ਪਈਆਂ, ਕੋਈ ਇਹਦੇ 'ਚ ਸ਼ੱਕ ਨਹੀਂ। ਆਮ ਆਤਮ ਹੱਤਿਆ ਹੋ ਰਹੀ ਹੈ, ਜਾਣੀ ਸਾਡੇ ਵੀ ਧੀਆਂ ਹੈਗੀਆਂ, ਜਾਣੀ ਪੁੱਛ ਕੇ ਵੇਖੋ ਵੀ ਇਹ ਅਸੀਂ ਕੀ ਸੋਚਾਂਗੇ ਗਾਂਹ, ਉਹਨਾਂ ਦੇ ਭਵਿੱਖ ਬਾਰੇ ਅਸੀਂ ਕੀ ਸੋਚਾਂਗੇ। ਜਾਣੀ ਬਹੁਤ ਮਾੜੀ ਖਬਰ ਹੈ, ਜੇ ਹਜੇ ਤਾਈਂ ਉਹਨੂੰ ਇਨਸਾਫ ਨਹੀਂ ਮਿਲਿਆ ਪਰਿਵਾਰ ਨੂੰ ਤਾਂ ਅਸੀਂ ਦੋ ਦਿਨ ਹੋਰ ਵੇਟ ਕਰਾਂਗੇ। ਦੋ ਦਿਨ ਬਾਅਦ ਬਲਾਕ ਦੀ ਰਾਏ ਕਰਕੇ, ਕਿਉਂਕਿ ਜਿਉਂਦ ਸਾਡਾ ਵੱਡਾ ਮੋਰਚਾ ਚੱਲੀ ਜਾਂਦਾ, ਉਹ ਜ਼ਮੀਨ ਦਾ ਵਿਵਾਦ ਚੱਲੀ ਜਾਂਦਾ, ਉਧਰ ਜ਼ਿਲ੍ਹੇ ਨਾਲ ਲਿੰਕ ਕਰਕੇ ਫਿਰ ਅਸੀਂ ਇਹਦਾ ਜਾਣੀ ਪਾਰਨ ਤਾਰਾ ਕਰਾਂਗੇ, ਪੂਰੇ ਜ਼ੋਰ ਨਾਲ ਆਵਾਂਗੇ ਇੱਥੇ ਵੱਡੇ ਇਕੱਠ।
ਸਰ, ਕੀ ਮਾਮਲਾ ਸੀਗਾ ਐਸਐਸਪੀ ਆਫਿਸ ਦੇ ਬਾਹਰ ਆ ਕੇ ਬੈਠ ਕੇ?
ਇੱਕ ਬਹਿਮਣ ਦੀਵਾਨੇ ਪਿੰਡ ਦੀ ਕੁੜੀ ਹੈ, ਜੰਗੀ ਰਾਣਾ ਮੈਰਿਡ ਹੈ। ਉਹਦੇ ਉਹਦੇ ਇਨ-ਲਾਜ਼ ਵੱਲੋਂ ਉਹਦਾ ਡਾਊਰੀ ਡੈਥ ਦਾ ਪਰਚਾ ਰਜਿਸਟਰ ਹੋਇਆ ਸੀ ਆਨੰਦਗੜ੍ਹ ਥਾਣੇ ਦੇ ਵਿੱਚ। ਉਹਦੇ ਵਿੱਚ ਉਸ ਕੁੜੀ ਦੀ ਡੈਥ ਦੇ ਜਿਹੜੇ ਚਾਰ ਅਕਿਊਜ਼ ਸੀਗੇ, ਉਹਦਾ ਹਸਬੈਂਡ, ਉਹਦੇ father in law, mother in law ਤੇ ਸਿਸਟਰ ਇਨ ਲਾਅ। ਉਹਦੇ ਵਿੱਚ ਅਸੀਂ ਤਿੰਨ ਦੋਸ਼ੀ ਫੜ ਲਏ ਸੀ। ਜਿਹੜੀ ਉਹਦੀ ਨਨਾਣ ਹੈ, ਉਹ ਹਾਲੇ ਤੱਕ ਅਸੀਂ ਅਰੈਸਟ ਨਹੀਂ ਕੀਤੀ। ਉਸ ਕਰਕੇ ਧਰਨਾ ਦਿੱਤਾ ਗਿਆ ਸੀਗਾ ਕਿ ਉਹਦੀ ਨਨਾਣ ਨੂੰ ਵੀ ਜਲਦੀ ਤੋਂ ਜਲਦੀ ਅਰੈਸਟ ਕੀਤਾ ਜਾਵੇ। ਤਾਂ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਸਾਨੂੰ ਦੋ ਦਿਨ ਦਾ ਟਾਈਮ ਦਿੱਤਾ ਜਾਵੇ, ਦੋ ਦਿਨ ਦੇ ਵਿੱਚ ਵਿੱਚ ਉਹ ਜਿਹੜੀ ਲੜਕੀ ਉਹਨੂੰ ਵੀ ਅਰੈਸਟ ਕੀਤਾ ਜਾਵੇ।
ਅਹ ਨਹੀਂ, ਇਨਕੁਆਇਰੀ ਨਹੀਂ, ਅਸੀਂ C I A to the team ਵੀ ਨਾਲ, ਥਾਣੇ ਦੀ ਟੀਮ ਦੇ ਨਾਲ ਹੀ ਲਗਾਤੀ ਹੈ ਤਾਂ ਕਿ ਇਹ ਪ੍ਰੋਸੈਸ ਥੋੜਾ ਜਲਦੀ ਹੋ ਸਕੇ।
ਜਿਹੜੀ ਲੜਕੀ ਰਹਿੰਦੀ ਉਹਨਾਂ ਦੀ
ਇਹਨਾਂ ਦੇ ਅਕੋਰਡਿੰਗ ਜੀ, ਉਹ ਵੀ ਉਸ ਟਾਈਮ ਜਦੋਂ ਕੁੜੀ ਦੀ ਅਹ, ਉਹਨੂੰ ਡਾਊਰੀ ਡੈਥ ਹੋਈ ਆ, ਉਹ ਕੁੜੀ ਉਸ ਟਾਈਮ ਮੌਕੇ ਤੇ ਸੀਗੀ, ਹਾਜ਼ਰ ਸੀ।
ਡੈਥ
ਅਹ, ਜੀ, ਗਲਾ ਘੋਟ ਕੇ। ਹਾਂਜੀ, ਜੀ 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 ਇਹੀ ਰਿਪੋਰਟ ਆਈ ਹੈ ਜੀ, ਸਟ੍ਰੈਂਗੂਲੇਸ਼ਨ ਕਰਕੇ ਡੈਥ।